ਜੀ ਬਾਈ।
ਚਾਰ ਲੱਖ
ਤੇ ਡਿਮਾਂਡ
ਚਾਰ ਲੱਖ ਜੀ, ਤਿੰਨ ਲੱਖ ਅੱਸੀ ਹਜ਼ਾਰ ਦਾ ਜੀ, ਤਿੰਨ
ਰੁਪਇਆ ਮੰਗਦਾ ਤੂੰ, ਕਿੰਨੇ ਦਾ ਹੈ?
ਤਿੰਨ ਲੱਖ ਅੱਸੀ।
ਅੱਸੀ ਦਾ।
ਦਿਮਾਗ ਤੇ ਲੋੜ ਹੈਗੇ ਤੇਰੇ।
ਔਰ
ਲੈ ਬਈ ਇਧਰ ਨਿਗਾਹ ਮਰਾ ਦੇ।
ਜਾਇਜ਼ ਪੈਸੇ ਦੱਸ, ਜਾਇਜ਼ ਪੈਸੇ ਦੱਸ, ਉਰੇ ਆ ਨੇੜੇ ਮੇਰੇ।
ਨਵਾਂ ਉਹ ਨਵਾਂ ਟਰੈਕਟਰ ਹੈ ਸ਼ਰਮਾ, ਦੇਖ ਲੈ ਜਮਾ ਨਵਾਂ ਲਾ ਕਿਉਂ ਲਈਏ।
ਨਵਾਂ ਤੂੰ ਲਾ ਲਾ ਪੈਸੇ ਨਵੇਂ ਨਵੇਂ ਦੇਊਗਾ ਜਿਹੜਾ ਆਊਗਾ ਸਾਡਾ ਭਰਾ।
ਹਾਂ ਹਾਂ, ਜਮਾ ਨਗਦ ਕੈਸ਼ ਦੀ ਟਰੈਕਟਰ ਆਪਣੇ ਜ਼ਿਆਦਾਤਰ ਹੁੰਦੇ ਆ।
ਕਾਪੀ ਕਾਗਜ਼ਾਂ ਦੇ ਓਕੇ ਹੁੰਦੇ ਬਾਈ ਜੀ?
ਪੰਜਾਬ ਨੰਬਰ, ਮਾਨਸਾ ਦਾ ਨੰਬਰ ਹੀ ਜ਼ਿਆਦਾ ਹੁੰਦਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਹੈਗਾ ਤੇ ਆਪਾਂ Talwandi Sabo ਟਰੈਕਟਰ ਦੀ ਮੰਡੀ ਤੇ ਖੜੇ ਤੇ ਬਾਈ ਵਕੀਲ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਤੇ ਬਾਈ ਜੀ ਨਾਂ ਦਾ ਵਕੀਲ ਆ, ਵੈਸੇ ਕੋਰਟ ਵਾਲਾ ਵਕੀਲ ਨਹੀਂ ਹੈਗਾ। ਸਤਿ ਸ੍ਰੀ ਅਕਾਲ ਵਕੀਲ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਆ ਵਕੀਲ ਬਾਈ?
ਵਧੀਆ ਜੀ, ਓਕੇ।
ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਵੀ ਵਾਲਾ ਬਾਈ?
ਆਪਣੇ ਕੋਲੇ ਸੱਤ ਟਰੈਕਟਰ ਸੀਗੇ, ਇੱਕ ਵੇਚਤਾ ਜੀ, ਛੇ ਛੇ ਟਰੈਕਟਰ ਇੱਥੇ ਮਿਲ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜੇ ਟਰੈਕਟਰ ਬਾਈ ਜੀ ਆਪਾਂ ਵੇਚਦੇ ਹਾਂ ਜਾਂ ਖਰੀਦਦੇ ਆਂਗੇ, ਠੀਕ ਹੈ, ਕੋਈ ਵੀ ਕਾਪੀ ਕਾਗਜ਼ਾਂ ਦੇ ਓਕੇ ਹੁੰਦੇ ਬਾਈ ਜੀ?
ਹਾਂਜੀ, ਜਮਾ ਨਗਦ ਕੈਸ਼ ਦੀ ਟਰੈਕਟਰ ਆਪਣੇ ਜ਼ਿਆਦਾਤਰ ਹੁੰਦੇ ਆ। ਪੰਜਾਬ ਨੰਬਰ, ਮਾਨਸਾ ਦਾ ਨੰਬਰ ਹੀ ਜ਼ਿਆਦਾ ਹੁੰਦਾ।
ਜ਼ਿਆਦਾਤਰ ਪੰਜਾਬ ਨੰਬਰ ਹੀ ਹੁੰਦੇ ਨੇ, ਜਿਵੇਂ ਆਪਾਂ ਲੱਗ ਚੱਲੀਏ ਨਾ Talwandi Sabo ਜਿਹਦੇ ਹਰਿਆਣਾ ਨੰਬਰ ਥੋੜੇ ਜ਼ਿਆਦਾ ਟਰੈਕਟਰ ਹੁੰਦੇ ਨੇ ਨਾ।
ਹਾਂਜੀ, ਹੁਣ ਇੱਥੇ ਟਰੈਕਟਰ ਖੜੇ ਆ ਆਪਣੇ ਕੋਲੇ, ਚਾਰ ਮਾਨਸਾ ਦੇ ਆ।
ਠੀਕ ਹੈ ਜੀ।
ਹਾਂਜੀ, ਨੰਬਰ ਪੰਜਾਬ ਨੰਬਰ ਹੀ ਹੈ ਸਾਰੇ, ਪੰਜਾਬ ਨੰਬਰ।
ਤੇ ਪੰਜਾਬ ਨੰਬਰ ਹੀ ਤਕਰੀਬਨ ਮਿਲਦੇ ਨੇ ਬਾਈ ਸਾਰੇ ਟਰੈਕਟਰ ਬਾਈ ਜੀ। ਪੰਜਾਬ ਨੰਬਰ ਤੁਹਾਨੂੰ ਸ਼ਾਇਦ ਕਿਸੇ ਤੋਂ ਹੀ ਮਿਲਣਾ, ਇਹ ਬਾਈ ਕੋਲ ਹਰਿਆਣਾ ਨੰਬਰ ਟਰੈਕਟਰ ਬਾਈ ਲੈਂਦੇ ਨਹੀਂ ਹੈਗਾ।
ਹਾਂਜੀ,
ਤੇ ਬਾਕੀ ਜੇ ਲੋਨ ਦੀ ਸੁਵਿਧਾ ਦੀ ਗੱਲ ਕਰੀਏ, ਠੀਕ ਹੈ, ਟਾਈ ਅਪ ਹੈਗੇ ਆਪਣੇ।
ਲੋਨ ਹੋ ਜੂਗਾ ਬਾਈ ਜੀ। ਹਾਂਜੀ,
ਠੀਕ ਹੈ ਜੀ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਟਰੈਕਟਰ।
ਵੱਡੇ ਤੋਂ ਵੱਡਾ। ਹਾਂਜੀ,
ਠੀਕ ਹੈ ਜੀ। ਤੇ ਟੌਪ ਮਾਡਲ ਹੁੰਦੇ ਜਾਂ ਡਾਊਨ ਮਾਡਲ ਵੀ ਹੁੰਦਾ ਵੀ ਆਪਣੇ ਕੋਲ?
ਟੌਪ ਮਾਡਲ ਹੀ ਵੱਧ ਹੁੰਦੇ ਆ ਜੀ, ਉੱਚੇ ਮਾਡਲ ਹੀ।
ਠੀਕ ਠੀਕ ਹੈ।
ਹਾਂਜੀ, first owner, four by four ਵੀ ਖੜੇ ਆ ਤਿੰਨ ਟਰੈਕਟਰ।
First owner ਫੋਰ ਬਾਈ ਫੋਰ ਵੀ ਹੈ।
ਹਾਂਜੀ
ਲੈ ਬਾਈ ਜੀ, ਟੂ ਫੋਰ ਬਾਈ ਟੂ ਛੱਡੋ, ਫੋਰ ਬਾਈ ਫੋਰ ਵੀ ਜਿਹੜਾ ਵੀ ਟਰੈਕਟਰ ਲੈਣਾ ਹੋਇਆ, ਮੱਕੀ ਦਾ ਸੀਜ਼ਨ ਆਉਣ ਵਾਲਾ ਹੈਗਾ। ਠੀਕ ਹੈ।
ਹਾਂਜੀ ਬਾਈ, ਏਸੀ ਕੈਬਨ।
ਜੇ ਕਿਰਾਏ ਤੇ ਲੈਣਾ, ਏਸੀ ਕੈਬਨ।
ਹਾਂਜੀ, ਡੱਬੇ।
ਲੈ ਬਾਈ ਜੀ, ਹੁਣ ਤੁਹਾਨੂੰ ਕਮਰੇ 'ਚ ਬੈਠਣ ਦੀ ਲੋੜ ਨਹੀਂ ਹੈਗੀ, ਟਰੈਕਟਰ ਤੇ ਵੀ ਏਸੀ ਲਵਾ ਕੇ ਬੈਠ ਸਕਦੇ ਹੋ।
ਹਾਂਜੀ ਬਾਈ ਜੀ,
ਠੀਕ ਹੈ ਜੀ। ਜੇ ਕਿਰਾਏ ਤੇ ਟਰੈਕਟਰ ਖਰੀਦਣਾ ਹੋਵੇ, ਕਿਰਾਏ ਤੇ ਵੀ ਦੇ ਦੋਗੇ?
ਦੇ ਦੇ ਬਾਈ, ਦੇ ਦੇ।
ਠੀਕ ਹੈ ਜੀ। ਲੈ ਬਾਈ ਜੀ, ਕਿਸੇ ਨੇ ਮੱਕੀ ਦੇ ਸੀਜ਼ਨ ਵਾਸਤੇ ਕਿਰਾਏ ਤੇ ਟਰੈਕਟਰ ਲੈਣਾ, ਉਹ ਵੀ ਮਿਲ ਜੂਗਾ ਬਾਈ ਕੋਲ। ਤੇ ਆਪਾਂ ਸਟਾਰਟ ਕਰਦੇ ਸਵਰਾਜ ਅੱਠ ਸੌ ਪਚਵੰਜਾ ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਕੋਕਾ ਪੀਸ ਹੈਗਾ ਤੇ ਮਾਨਸਾ ਦਾ ਨੰਬਰ ਹੀ ਹੈ, ਜਿਵੇਂ ਬਾਈ ਨੇ ਆਖਿਆ ਸੀ ਨਾ ਬਾਈ ਜੀ।
ਹਾਂਜੀ,
ਤੇ ਰੰਗ ਪੇਂਟ ਦੀ ਤਾਂ ਕਹਿੰਦੇ ਲੋੜ।
ਨਗਦ ਕੈਸ਼ ਦਾ ਟਰੈਕਟਰ ਹੈ, ਪਹਿਲੇ ਮਾਲਕ ਦਾ। ਗਿਆਰਾਂ ਸੌ ਮੀਟਰ ਦਿਖਾਇਓ, ਗਿਆਰਾਂ ਸੌ ਪੰਤਾਲੀ ਸੈਂ ਨਾਲ ਦੀ ਟਾਇਰ ਟੂਰ, ਨਵਾਂ ਟਰੈਕਟਰ ਹੈ ਜਮਾ।
ਲੈ ਬਈ ਮੀਟਰ ਮੀਟਰ ਤੇ ਨਿਗਾਹ ਮਰਵਾ ਦੇ। ਲੈ ਬਈ, ਤੇ ਚੱਲਿਆ ਹੋਇਆ ਬਾਈ ਜੀ ਗਿਆਰਾਂ ਸੌ ਉਣੰਜਾ ਘੰਟੇ।
ਹਾਂਜੀ,
ਲੈ ਬਈ, ਓਨਲੀ ਗਿਆਰਾਂ ਸੌ ਉਣੰਜਾ ਘੰਟੇ ਚੱਲਿਆ ਹੋਇਆ ਹੈਗਾ।
ਸਾਢੇ ਗਿਆਰਾਂ ਸੌ ਮੰਨ ਕੇ ਚੱਲੋ।
ਠੀਕ ਹੈ ਜੀ, ਸਾਢੇ ਗਿਆਰਾਂ ਸੌ ਲਾ ਕੇ ਚੱਲੋ।
ਹਜੇ ਇਹਦੇ ਤੇ ਐਮ ਜੀ ਹਜੇ ਮਿਟੀ ਨਹੀਂ, ਕੰਪਨੀ ਬਣੀ ਹੋਈ ਜਿਹੜੀ ਲਿਖੀ ਹੁੰਦੀ ਆ ਬਾਹਰ।
ਅੱਛਾ, ਜਿਵੇਂ ਮੂਰੇ।
ਤੇ ਸੀਲਾਂ ਦਿਖਾ ਦਿਓ ਗੇਅਰ ਦੇ, ਸਾਰੀਆਂ ਉਵੇਂ ਲੱਗੀਆਂ।
ਠੀਕ ਹੈ, ਸੀਲਾਂ ਵੀ ਉਵੇਂ ਪਈਆਂ ਨੇ।
ਹਾਂਜੀ ਹਾਂਜੀ,
ਲੈ ਬਈ, ਜਿਵੇਂ ਆਪਾਂ ਕਹਿ ਲਈਏ ਨਾ ਹਾਰਪ।
ਆ ਸੀਟ ਦਾ ਕਾਗਜ਼ ਵੀ ਆ ਪੱਟੇਗਾ ਵਿੱਚ ਹਜੇ ਲੱਗਿਆ ਪਿਆ ਸੀਗਾ।
ਠੀਕ ਹੈ ਜੀ।
ਹਾਂਜੀ
ਲੈ ਬਈ, ਪੂਰਾ ਕੋਕਾ ਪੀਸ ਟਰੈਕਟਰ ਕਹਿ ਲਈਏ। ਬਾਕੀ ਤੁਹਾਨੂੰ ਲੈ ਬਈ ਵਿੱਚੋਂ ਖੋਲ ਕੇ ਦਿਖਾ ਦਾਂਗੇ ਮਾੜਾ ਤੁਹਾਨੂੰ। ਲੈ ਬਈ, ਚੈੱਕ ਕਰ ਲਓ ਕੰਡੀਸ਼ਨ, ਟਰੈਕਟਰ ਪੂਰਾ ਕੋਕਾ ਪੀਸ ਆ, ਕੱਲਾ ਮਾਡਲ ਦਾ ਸਤਾਰਾਂ ਗਾ।
ਹਾਂਜੀ ਬਾਈ, ਤੇਈ ਮਾਡਲ ਕੰਡੀਸ਼ਨ ਹੀ ਆ ਜੀ।
ਠੀਕ ਹੈ ਜੀ। ਲੈ ਆਹ ਚਿੱਟਾ ਚੁੱਟਾ ਦਿਖਾ ਦੇ। ਲੈ ਜਸਪ੍ਰੀਤ, ਕੰਪਨੀ ਵੱਲੋਂ ਜਿਹੜੀਆਂ ਲੱਗੇ ਹੁੰਦੇ ਨੇਗੇ ਉਹ ਉਵੇਂ ਦੇ ਉਵੇਂ ਪਈਆਂ ਨੇ। ਤੇ ਸਤਾਰਾਂ ਮਾਡਲ ਹੈਗਾ, ਗਿਆਰਾਂ ਸੌ ਸਾਢੇ ਗਿਆਰਾਂ ਸੌ ਘੰਟਾ ਚੱਲਿਆ। ਤੇ ਡਿਮਾਂਡ ਬਾਈ ਜੀ
ਪੰਜ ਲੱਖ ਪਚਾਨਵੇਂ ਹਜ਼ਾਰ ਹੈ ਬਾਈ ਜੀ।
ਪੰਜ ਲੱਖ ਪਚਾਨਵੇਂ ਹਜ਼ਾਰ, ਮਾਨਤਾਨ ਕਰ ਦਿਓ ਵਧੀਆ ਜੀ।
ਹਾਂਜੀ, ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂ ਬਾਈ ਜੀ।
ਪੰਜ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਕੱਟੇ ਜਾਓ, ਟਰੈਕਟਰ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜਾਊਗਾ, ਬਾਕੀ ਸਿਵਲ ਦਾ ਡਿਪੈਂਡ ਹੈ ਨਾ ਬਾਈ ਜੀ।
ਅੱਸੀ ਹਜ਼ਾਰ। ਹਾਂਜੀ ਬਾਈ ਜੀ, ਕੱਟਿਆ ਜੀ, ਲੋਨ ਹੋ ਜੂਗਾ ਜੀ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ।
ਲਓ ਵੀ ਚੈੱਕ ਕਰੋ, ਇਹ ਵੀ ਟੌਪ ਮਾਡਲ ਟਰੈਕਟਰ ਆ ਬਾਈ ਜੀ ਇਹ, ਤੇ ਨਾਲੇ ਟਾਇਰ ਵੀ ਸੋਲਾਂ ਦੇ ਚ ਹੈਗਾ।
ਹਾਂਜੀ।
ਸਾਈਡ ਗੇਅਰ ਹੈਗਾ ਤੇ ਬਾਕੀ ਜਿਵੇਂ ਆਪਾਂ ਮੈਟਿੰਗ ਮੂਟਿੰਗ ਵਧੀਆ ਕਰੀ ਹੋਈ ਹੈਗੀ। ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ ਇਹਦੇ?
ਟਾਇਰ ਪਚਾਸੀ ਪੈਸੇ ਨਾਲ ਦੇ ਜੀ।
ਪਚਾਸੀ ਪੈਸੇ ਨਾਲ ਦੇ ਟਾਇਰ।
ਹਾਂਜੀ, ਬਾਰਾਂ ਸੌ ਇਹ ਪਚੱਤਰ ਛਿਹੱਤਰ ਘੰਟੇ ਚੱਲਿਆ।
ਠੀਕ, ਤੇਰਾਂ ਸੌ ਦੇ ਲਗਭਗ ਇਹ ਚੱਲਿਆ।
ਹਾਂਜੀ ਬਾਈ।
ਲੈ ਵੀ ਤੇਰਾਂ ਸੌ ਦੇ ਲਗਭਗ ਇਹ ਚੱਲਿਆ ਤੇ ਪੀ ਬੀ ਜ਼ੀਰੋ ਚਾਰ ਨੰਬਰ ਹੈਗਾ, ਫਸਟ ਪਾਰਟੀ ਦਾ ਟਰੈਕਟਰ ਵੀ ਕੱਟਿਆ ਜਾਊਗਾ।
ਹਾਂਜੀ
ਤੇ ਲੋਨ ਤਾਂ ਤਕਰੀਬਨ ਥੋੜਾ ਜਿਹਾ ਘੱਟ ਹੀ ਹੁੰਦਾ ਨੇ ਤੇ ਥੋੜਾ ਜਿਹਾ ਹੁੰਦਾਗਾ, ਹੋ ਜਾਂਦਾ ਪਰ ਥੋੜਾ ਜਿਹਾ ਹੁੰਦਾਗਾ ਵੀਰੇ।
ਹਾਂਜੀ ਹਾਂਜੀ।
ਤੇ ਬਾਈ ਮਾਡਲ ਤੇ ਇਹਦੀ ਡਿਮਾਂਡ ਬਾਈ ਜੀ?
ਚਾਰ ਲੱਖ ਪਚਾਨਵੇਂ ਹਜ਼ਾਰ ਬਾਈ ਜੀ।
ਚਾਰ ਲੱਖ ਪਚਾਨਵੇਂ ਹਜ਼ਾਰ। ਲੈ ਵੀ ਪੱਠੀ ਦਾ ਰੰਗ ਚੈੱਕ ਕਰਵਾ ਦੇ ਬਾਈ ਜੀ, ਹਜੇ ਤੱਕ ਰੰਗ ਰੁੰਗ ਵੀ ਨਹੀਂ ਉਤਰਿਆ ਹੈਗਾ, ਪੂਰੇ ਓਕੇ ਰਿਪੋਰਟ 'ਚ ਪਿਆ। ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ, ਅੱਸੀ ਹਜ਼ਾਰ ਦਾ ਇਹ ਦੇ ਬਾਈ।
ਮਾਨ ਤਾਨ ਬਾਈ ਜੀ? ਚਾਰ ਲੱਖ ਅੱਸੀ ਹਜ਼ਾਰ ਰੁਪਏ ਦਾ। ਲੈ ਵੀ ਪੱਚੀ ਪੱਚੀ ਹਜ਼ਾਰ ਰੁਪਏ ਦੀ ਛੂਟ ਆ, ਮੇਰਾ ਨਾਂ ਲੈ ਦਿਓ, ਬਾਈ ਵਕੀਲ ਫੁੱਲ ਮਾਨ ਤਾਨ ਕਰਕੇ ਤੋਰੂਗਾ।
ਹਾਂਜੀ
ਸਹੀ ਗੱਲ ਆ ਬਾਈ?
ਹਾਂਜੀ, ਓਕੇ ਜੀ।
ਤੇ ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਦਾ। ਤੇ ਲੋ ਵੀ
ਜ਼ਿਆਦਾਤਰ ਆਪਣੇ ਸਰਕਾਰੀ ਪਲੇਟਾਂ ਸਾਰੇ ਟਰੈਕਟਰਾਂ ਦੇ ਲੱਗੀਆਂ ਹੋਣੀਆਂ ਤਕਰੀਬਨ।
ਸਰਕਾਰ ਨਾਲੇ ਸਰਕਾਰੀ ਪਲੇਟਾਂ ਵੀ ਲਵਾ ਕੇ ਦੇ ਦੇਣੇ।
ਹਾਂਜੀ ਬਾਈ ਜੀ, ਸਾਰੇ ਲੱਗੇ।
ਲੈ ਵੀ ਸਰਕਾਰੀ ਪਲੇਟਾਂ ਵੀ ਤਕਰੀਬਨ ਲੱਗੇ ਹੁੰਦੇ ਨੇ ਤੁਹਾਨੂੰ, ਜ਼ਿਆਦਾਤਰ ਸਰਕਾਰੀ ਪਲੇਟਾਂ ਦਾ ਟਰੈਕਟਰ ਕੋਈ ਕੋਈ ਮਿਲੂਗਾ, ਪਰ ਇਹਨਾਂ ਦੇ ਸਾਰੇ ਟਰੈਕਟਰ ਦੇ ਲੱਗੇ ਹੋਏ ਨੇ। ਤੇ ਇਹ ਹੈਗਾ ਪੀ ਬੀ ਤਰਵੰਜਾ ਨੰਬਰ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਦੇਖ ਲਓ।
ਹਾਂਜੀ,
ਤੇ ਇਹ ਮਾਡਲ ਬਾਈ ਜੀ ਕਿੰਨਾ ਗਾ?
ਪੰਦਰਾਂ ਮਾਡਲ ਹੈ ਜੀ।
ਪੰਦਰਾਂ ਮਾਡਲ ਹੈਗਾ, ਟਾਇਰਾਂ ਦੀ ਕਹਿੰਦੇ ਲੋੜ ਨਹੀਂ ਨਾ ਬਾਈ, ਚੌਕੜਾ ਟਾਇਰਾਂ ਦਾ ਨਵਾਂ ਗਾ ਬਾਈ ਜੀ।
ਹਾਂਜੀ,
ਤੇ ਚੌਦਾਂ ਦੇ ਟਾਇਰਾਂ 'ਚ ਨਾ ਬਾਈ ਜੀ?
ਚੌਦਾਂ ਦੇ ਟਾਇਰਾਂ।
ਲੈ ਵੀ ਚੌਦਾਂ ਦੇ ਟਾਇਰਾਂ 'ਚ ਪੱਠੇ ਪੁੱਠੇ ਵਾਲੇ ਵਾਸਤੇ ਜਿਵੇਂ ਆਪਾਂ ਕਹਦੀਏ ਪੂਰਾ ਵਧੀਆ ਟਰੈਕਟਰ ਹੈਗਾ ਇਹ ਸੋਨਾਲੀਕਾ, ਡਿਮਾਂਡ ਜੀ ਉੱਥੇ ਜ਼ਿਆਦਾ ਚੱਲਦਾ ਗਾ।
ਟੌਪ ਮਾਡਲ ਟਰੈਕਟਰ ਹੈ ਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਚਾਰ ਲੱਖ ਪੰਤਾਲੀ ਹਜ਼ਾਰ ਬਾਈ ਜੀ।
ਠੀਕ ਆ ਜੀ, ਮਾਨਤਾਨ ਜੀ?
ਸਵਾ ਚਾਰ ਲੱਖ ਦਾ ਦੇ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਆਉਣਾ ਦਾ।
ਸਵਾ ਚਾਰ। ਲੈ ਵੀ ਸਵਾ ਚਾਰ ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ। ਟਰੈਕਟਰ ਦੀ ਕੰਡੀਸ਼ਨ, ਇੰਜਨ ਗੇਅਰ ਦਾ ਓਕੇ?
ਜਮਾਂ ਬਾਹ ਕੇ ਭਲਾ ਸਾਰੀ ਦਿਹਾੜੀ ਤਸੱਲੀ ਕਰਕੇ ਜੀ।
ਤਸੱਲੀ ਕਰਕੇ ਤੇ ਕੰਮ ਬਾਈ ਇੱਕ ਨੰਬਰ ਹੈਗਾ, ਜਦੋਂ ਮਰਜ਼ੀ ਬਾਈ ਜੀ ਮੰਡੀ 'ਚ ਆ ਜਾਓ ਬਾਈ ਕੋਲੇ। ਪਲਾਂਟ ਨੰਬਰ ਤਿੰਨ, ਗਾਰੰਟੀ ਹੈਗੀ ਬਾਈ ਦੀ ਹੰਡਰਡ ਪਰਸੈਂਟ।
ਤਿੰਨ ਜੀ।
ਲੈ ਬਾਈ ਜੀ ਅੱਗੇ ਹੈਗਾ ਨਿਊ ਹਾਲੈਂਡ ਛੱਤੀ ਤੀਹ ਟੀ ਐਕਸ ਟੀ ਮਾਡਲ ਵਾਲਾ, ਪਲੱਸ ਵਾਲਾ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਮਗਰਲੇ ਹੈਗੇ ਪੈਂਹਠ ਪੈਸੇ ਬਾਈ, ਅਗਲੇ ਅੱਸੀ ਪੈਸੇ।
ਠੀਕ ਹੈ ਜੀ, ਠੀਕ ਹੈ ਜੀ, ਸੋਲਾਂ ਦੇ ਟਾਇਰਾਂ ਜਾਣਾ ਬਾਈ ਜੀ।
ਸੋਲਾਂ ਦੇ ਟਾਇਰਾਂ ਦਾ ਪਚਵੰਜਾ ਐਚ ਪੀ ਟੌਪ ਮਾਡਲ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ, ਥ੍ਰੀ ਸਪੀਡ।
ਲੈ ਵੀ ਮਾਨਸਾ ਦਾ ਨੰਬਰ ਹੈਗਾ। ਠੀਕ ਠੀਕ ਹੈ ਜੀ, ਪਾਵਰ ਸਟੀਅਰਿੰਗ ਥ੍ਰੀ ਸਪੀਡ ਚ ਹੈਗਾ।
ਹਾਂਜੀ ਬਾਈ, ਮਾਨਸਾ ਦਾ ਨੰਬਰ ਹੀ ਇਹ ਹੈ।
ਲੈ ਬਾਈ ਜੀ ਕੰਪਨੀ ਦਾ ਥ੍ਰੀ ਸਪੀਡ ਹੈਗਾ, ਮਾਨਸਾ ਦਾ ਨੰਬਰ ਹੀ ਇਹ ਆ। ਕੱਲਾ ਆਪਾਂ ਹੁਣ ਇਹ ਚ ਐਂ ਕਹਿ ਲਈਏ ਕੱਲਾ ਬੰਪਰ ਪੇਂਟ ਆ।
ਹਾਂਜੀ,
ਠੀਕ ਹੈ ਬਾਈ, ਲੈ ਕੱਲਾ ਬੰਪਰ। ਜੇ ਬਾਈ ਜੀ ਗੱਲਬਾਤ ਕਰੀਏ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ?
ਸਾਰਾ ਸਮਾਨ ਨਾਲ ਦਿਖਾਓ, ਚੈੱਕ ਕਰਾਓ, ਰੀਜਨਲ ਲਾਈਟ, ਡੰਡੇ, ਸਾਰਾ ਕੁਝ।
ਲੈ ਵੀ ਚੈੱਕ ਕਰਾ ਦੇ ਜਸਪ੍ਰੀਤ। ਠੀਕ ਆ, ਲੈ ਵੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਤੇ ਟੌਪ ਮਾਡਲ ਆ, ਦੋ ਹਜ਼ਾਰ ਨੌ ਮਾਡਲ ਆ ਬਾਈ ਜੀ।
ਹਾਂਜੀ ਬਾਈ,
ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਚਾਰ ਲੱਖ ਤਰਤਾਲੀ ਹਜ਼ਾਰ ਆ ਬਾਈ ਜੀ।
ਹਾਂਜੀ,
ਸਵਾ ਚਾਰ ਲੱਖ ਦਾ ਇਹ ਜੀ।
ਸਵਾ ਚਾਰ ਲੱਖ ਰੁਪਏ ਦਾ ਇਹ ਬਣ ਜਾਊਗਾ।
ਹਾਂਜੀ
ਮਾਨ ਤਾਨ ਬਾਈ ਹੋ ਅੱਗੇ ਹੋਰ ਵੀ ਹੋ ਜਾਊਗਾ, ਇੱਕ ਵਾਰੀ ਮੌਕਾ ਜ਼ਰੂਰ ਦਿਓ। ਅੱਗੇ ਹੈਗਾ ਸਵਰਾਜ ਅੱਠ ਸੌ ਪਚਵੰਜਾ four star reverse P T O, power steering ਚ ਬਾਈ ਜੀ।
ਹਾਂਜੀ, power steering original, double distributor ਵੀ ਲੱਗਿਆ ਹੋਇਆ।
ਠੀਕ ਠੀਕ ਲੈ ਵੀ
ਟਾਇਰ ਇਹਦੇ ਵੱਡੇ ਪਾਏ ਹੋਏ ਆ ਬਾਈ, ਮਗਰਲੇ ਪੰਦਰਾਂ ਵਾਲੇ, ਮੂਹਰਲੇ ਸੱਤ ਪੰਜਾਹ ਵਾਲੇ।
ਲੈ ਬਈ ਉਹ ਛੇ ਪੰਜਾਹ ਵਾਲੇ ਆਉਂਦੇ ਨੇ ਨਾ ਬਾਈ?
ਹਾਂਜੀ, ਮਾਨਸਾ ਦਾ ਨੰਬਰ ਹੀ ਇਹ ਹੈ।
ਲੈ ਵੀ ਸੱਤ ਪੰਜਾਹ ਵਾਲੇ, ਮਾਨਸਾ ਦਾ ਨੰਬਰ ਹੈਗਾ, ਸੱਤ ਪੰਜਾਹ ਵਾਲੇ ਤੇ ਪੰਦਰਾਂ ਵਾਲੇ ਟਾਇਰ ਨੇਗੇ, ਵੱਡੇ ਟਾਇਰ ਨੇਗੇ ਬਾਈ ਜੀ।
ਹਾਂਜੀ,
ਤੇ ਦਸ ਮਾਡਲ ਆ ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਤਿੰਨ ਲੱਖ ਪਚਾਨਵੇਂ ਹਜ਼ਾਰ, ਤਿੰਨ ਲੱਖ ਅੱਸੀ ਹਜ਼ਾਰ ਦਾ ਇਹਦੇ ਬਾਈ।
ਲੈ ਵੀ ਤਿੰਨ ਲੱਖ ਅੱਸੀ, ਜਿਹੜੇ ਟਰੈਕਟਰ ਹੈਗੇ ਨੇ ਅੱਸੀ ਅੱਸੀ ਹਜ਼ਾਰ ਨੂੰ ਜਿਹੜਾ ਮਰਜ਼ੀ ਲੈ ਜਾਓ। ਲੈ ਤੇ ਲੈ ਬਾਈ, ਅੱਗੇ ਹੈਗਾ ਫਾਰਮ ਟਰੈਕ ਪੰਤਾਲੀ ਦਾ।
ਹਾਂਜੀ, ਹਾਂਜੀ।
ਜਿਵੇਂ ਮੈਂ ਕਹਿੰਦੀ ਆ, ਮੰਡੀ 'ਚ ਬਹੁਤ ਜ਼ਿਆਦਾ ਘੱਟ ਮਿਲਣ ਵਾਲਾ ਟਰੈਕਟਰ ਆ।
ਬਹੁਤ ਘੱਟ ਮਿਲੂਗਾ ਬਾਈ।
ਮੰਡੀ 'ਚ ਮੈਂ ਵੀ ਨਿਗਾਹ ਮਾਰ ਕੇ ਆਇਆ ਬਾਈ ਜੀ, ਫਾਰਮ ਟਰੈਕ ਪੰਤਾਲੀ ਦਾ ਬਹੁਤ ਜ਼ਿਆਦਾ ਘੱਟ ਮਿਲਦਾਗਾ।
ਹਾਂਜੀ
ਤੇ ਇਹ ਕਿਹੜਾ ਹੈਗਾ ਬਾਈ ਜੀ? ਸੁਪਰ ਮੈਕਸ 'ਚ ਹੈਗਾ, ਸੁਪਰ ਮੈਕਸ 'ਚ ਹੈਗਾ ਬਾਈ ਜੀ, ਵੱਡੇ ਹਿੱਸੇ ਵਾਲਾ ਹੈਗਾ, ਸੈਂਟਰ ਗੇਅਰ 'ਚ ਆ ਗਿਆ ਬਾਈ ਜੀ।
ਹਾਂਜੀ। Distributor, power steering.
ਠੀਕ ਹੈ ਜੀ। ਤੇ ਟਾਇਰ ਤੇਰਾਂ ਦੇ ਚ ਬਾਈ ਜੀ ਹਨਾ?
ਟਾਇਰ ਤੇਰਾਂ ਨੇ, ਅੱਸੀ ਪੈਸੇ।
ਤੇਰਾਂ ਵਾਲੇ ਟਾਇਰ ਆ ਬਾਈ ਜੀ, ਤੇਰਾਂ ਵਾਲੇ ਟਾਇਰ ਆ, ਚੌਦਾਂ ਮਾਡਲ ਆ
ਹੁਣ ਬੋਲ, ਹੁਣ ਬੋਲ।
ਹਾਂਜੀ ਬਾਈ।
ਚਾਰ ਲੱਖ ਰੁਪਇਆ ਮੰਗਦਾ ਤੂੰ,
ਤੇ ਡਿਮਾਂਡ
ਚਾਰ ਲੱਖ ਜੀ।
ਕਿੰਨੇ ਦਾ?
ਤਿੰਨ ਲੱਖ ਅੱਸੀ ਹਜ਼ਾਰ ਦਾ ਜੀ, ਤਿੰਨ
ਹੈ?
ਤਿੰਨ ਲੱਖ ਅੱਸੀ।
ਅੱਸੀ ਦਾ।
ਦਿਮਾਗ ਤੇ ਲੋੜ ਹੈਗੇ ਤੇਰੇ?
ਔਰ
ਲੈ ਬਈ, ਇਧਰ ਨਿਗਾਹ ਮਰਾ ਦੇ।
ਜਾਇਜ਼ ਪੈਸੇ ਦੱਸ, ਜਾਇਜ਼ ਪੈਸੇ ਦੱਸ ਉਰੇ ਆ ਨੇੜੇ ਮੇਰੇ।
ਨਵਾਂ ਉਹ ਨਵਾਂ ਟਰੈਕਟਰ ਹੈ ਸ਼ਰਮਾ, ਦੇਖ ਲੈ ਜਮਾ ਨਵਾਂ ਲਾ ਕਿਉਂ ਲਈਏ।
ਨਵਾਂ ਤੂੰ ਲਾ ਲਾ ਪੈਸੇ ਨਵੇਂ ਨਵੇਂ ਦੇਊਗਾ ਜਿਹੜਾ ਆਊਗਾ ਸਾਡਾ ਭਰਾ।
ਹਾਂ ਹਾਂ ਠੀਕ ਹੈ ਜੀ।
ਕਿੰਨੇ ਦਾ?
ਤਿੰਨ ਲੱਖ ਅੱਸੀ ਹਜ਼ਾਰ ਦਾ,
ਨਾ ਲੈ ਦੇ
ਦੋ ਹਜ਼ਾਰ ਮਾਨ ਹੋਰ ਕਰ
ਪੰਤਾਲੀ ਵਾਲਾ ਬਾਈ। ਕਿੰਨੇ ਦਾ? ਇੱਕੋ ਹੀ ਰੇਟ ਦਾ ਕੰਮ ਨਿਬੇੜ, ਕਿੰਨੇ ਦਾ ਕਹਦੇ ਯਾਰ?
ਪਚੱਤਰ ਹਜ਼ਾਰ।
ਸੱਤਰ ਹਜ਼ਾਰ ਦਾ ਲੈ ਜਾਓ, ਕੁਛ ਕਹੀ ਜਾਵੇ।
ਲੈ।
ਠੀਕ ਹੈ ਜੀ। ਚੱਲ ਸ਼ਰਮੇ ਨੇ ਕਹਿਤਾ, ਇਹਦੀ ਫੁੱਲ ਚੜਾ ਦਿਆਂਗੇ।
ਕਿਉਂ ਬਾਈ?
ਠੀਕ ਹੈ ਬਾਈ। ਲੈ ਕਾਲੀ ਸੀ ਬਾਈ ਆ, ਉਹ ਵੀ ਉਹਦੇ ਨਾਲ ਹੀ ਹੁੰਦਾਗਾ ਬਾਈ ਵਕੀਲ ਦੇ। ਠੀਕ ਹੈ ਬਾਈ ਜੀ, ਵਕੀਲ ਦਾ ਨਾਮ ਹੀ ਨਾਲ ਹੀ ਹੁੰਦੇ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਣਾ ਕੀ ਨਾਮ ਹੈ ਬਾਈ ਜੀ?
ਮੇਰਾ ਨਾਂ ਤਾਂ ਇਕਬਾਲ ਹੈਗਾ।
ਇਕਬਾਲ, ਠੀਕ ਹੈ ਬਾਈ ਜੀ। ਤੇ ਟਰੈਕਟਰ ਤੁਸੀਂ ਉਹਨਾਂ ਦੇ ਨਾਲ ਹੀ ਵਪਾਰ ਆਪਣਾ?
ਹਾਂਜੀ, ਅਸੀਂ ਤਿਆਰ ਕਰਦੇ ਹਾਂ ਟਰੈਕਟਰ ਕੇ ਲਿਆ ਕੇ ਉਹਦੇ ਨਾਲ ਦੇ ਸਰਵਿਸ ਨਾਲ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਦਾ ਕੀ ਹੈ ਜੀ?
ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਠੀਕ ਹੈ, ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਹਾਂਜੀ ਹਾਂਜੀ।
ਇਹ ਨੰਬਰ ਤੇ। ਇੱਥੋਂ ਬਿਨਾਂ ਟਰੈਕਟਰ ਕਿੱਥੇ ਖੜੇ ਹੁੰਦੇ ਬਾਈ ਜੀ?
ਸਾਡੇ ਘਰੇ ਖੜੇ ਹੁੰਦੇ ਆ ਜੀ।
ਠੀਕ ਹੈ ਜੀ। ਤੇ ਪਿੰਡ ਬਾਈ ਜੀ?
ਗਹਿਰੀ ਭਾਗੀ ਜੀ।
ਗਹਿਰੀ ਭਾਗੀ।
ਹਾਂਜੀ।
ਠੀਕ ਹੈ। ਲੈ ਬਾਈ ਜੀ, ਕੰਟੈਕਟ ਕਰ ਲਓ ਬਾਈ ਨਾਲ। ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਲੈ ਬਈ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।